Akali Bhajpa ਦੀ ਸਰਕਾਰ ਉੱਤੇ ਰੇਤ ਮਾਫੀਆ ਨੂੰ ਸ਼ਰਨ ਦੇਣ ਦਾ ਦੋਸ਼ ਲਾਉਣ ਵਾਲੇ Punjab Congress ਦੇ ਤਤਕਾਲੀਨ ਪ੍ਰਧਾਨ ਅਤੇ ਮੌਜੂਦਾ ਮੁੱਖ ਮੰਤਰੀ capt amarinder singh ਨੇ ਆਪਣੀ ਵਜ਼ਾਰਤ ਵਿੱਚ ਬਿਜਲੀ ਅਤੇ ਸਿੰਚਾਈ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਖ਼ਾਨਸਾਮੇ ਅਮਿਤ ਬਹਾਦੁਰ ਦਾ ਨਾਮ ਰੇਤ ਖੱਡ ਖਰੀਦ ਮਾਮਲੇ ਵਿੱਚ ਆਉਣ ਦੇ ਮਾਮਲੇ ਤੇ ਚੁੱਪੀ ਵੱਟ ਲਈ ਹੈ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਦੀ ਜ਼ੁਬਾਨ ਉੱਤੇ ਰਾਣਾ ਗੁਰਜੀਤ ਸਿੰਘ ਦੇ ਖ਼ਾਨਸਾਮੇ ਅਮਿਤ ਬਹਾਦਰ ਨੂੰ ਛੱਬੀ ਕਰੋੜ ਰੁਪਏ ਦੀ ਬੋਲੀ ਦੇ ਕੇ ਰੇਤ ਖੱਡ ਖਰੀਦਣ ਦੀ ਚਰਚਾ ਹੈ। ਸੋਸ਼ਲ ਮੀਡੀਆ ਉੱਤੇ ਵੀ ਰਾਣਾ ਗੁਰਜੀਤ ਸਿੰਘ ਦੇ ਖ਼ਾਨਸਾਮੇ ਨੂੰ ਰੇਤ ਦੀ ਖੱਡ ਨਾਮ ਨਾਲ ਇਹ ਖਬਰ ਖੂਬ ਭਖੀ ਹੋਈ ਹੈ। ਇੱਕ ਅੰਗਰੇਜ਼ੀ ਅਖਬਾਰ ਵੱਲੋਂ ਇਸ ਖਬਰ ਨੂੰ ਛਾਪਣ ਤੋਂ ਬਾਅਦ Punjab ਦੇ ਸਿਆਸੀ ਗਲਿਆਰਿਆਂ ਦਾ ਤਾਪ ਵੱਧਦਾ ਜਾ ਰਿਹਾ ਹੈ। ਯਾਦ ਹੋਵੇ ਕਿ capt amarinder singh ਨੇ ਮੁੱਖ ਮੰਤਰੀ ਦਾ ਅਹੁਦਾ ਸਾਂਭਣ ਤੋਂ ਤੁਰੰਤ ਬਾਅਦ ਭ੍ਰਿਸ਼ਟਾਚਾਰ ਨੂੰ ਲੈ ਕੇ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਣ ਦੀ ਗੱਲ ਆਖੀ ਸੀ। ਅਜਿਹੇ ਵਿੱਚ ਆਪਣੇ ਹੀ ਖਾਸਮ ਖਾਸ ਮੰਤਰੀ ਦੇ ਖ਼ਾਨਸਾਮੇ ਦਾ ਨਾਮ ਰੇਤ ਦਾ ਠੇਕਾ ਖਰੀਦਣ ਦੇ ਮਾਮਲੇ ਵਿੱਚ ਆਉਣ ਨਾਲ ਵਿਰੋਧੀ ਪਾਰਟੀਆਂ ਨੇ ਕੈਪਟਨ ਅਮਰਿੰਦਰ ਦੀ ਸਰਕਾਰ ਵੱਲ ਮੋਰਚਾ ਖੋਲ੍ਹ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਪਾਲ ਖਹਿਰਾ ਨੇ ਇਸ ਮਾਮਲੇ ਦੀ ਵਿਜੀਲੈਂਸ ਜਾਂਚ ਦੀ ਮੰਗ ਕੀਤੀ ਹੈ। ਦੂਜੇ ਪਾਸੇ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਹੱਕ ਵਿੱਚ ਸਫਾਈ ਦੇਣ ਲਈ ਕਾਂਗਰਸੀ ਫੋਕੀਆਂ ਦਲੀਲਾਂ ਦੇ ਰਹੇ ਨੇ। Bureau report, T V Punjab.